ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਨਵੀਂ ਜਾਣਕਾਰੀ ਦੇਣ ਜਾ ਰਹੇ ਹਾਂ। ਅੱਜ ਅਸੀਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਨੌਜਵਾਨ ਨਸ਼ਿਆਂ ਦੇ ਸਮੁੰਦਰ ਦੇ ਵਿੱਚ ਡੁੱਬੇ ਹੈ, ਨਸ਼ਿਆਂ ਦੇ ਆਦੀ ਹੈ, ਜਾਣੀ ਕਿ ਉਹਨਾਂ ਨੂੰ ਇੱਕ ਦਾਖਲ ਕਰਨ ਦੀ ਲੋੜ ਆ ਅੱਜ। ਵੀ ਆਪਾਂ ਨਾਮ ਦਵਾ ਦਿੰਦੇ ਹਾਂ, ਉਹ ਫੇਰ ਆ ਕੇ ਮਤਲਬ ਵੀ ਨਸ਼ੇੜੀ ਲੋਕਾਂ ਦੇ ਨਾਲ ਜੁੜ ਕੇ ਉਹ ਫੇਰ ਨਸ਼ੇ ਤੇ ਲੱਗ ਜਾਂਦੇ ਆ। ਅੱਜ ਮੈਂ ਇੱਕ ਰਾਏ ਦੇਣੀ ਚਾਹੁੰਦਾ ਪੰਜਾਬ ਦੇ 85 ਮੈਂਬਰਾਂ ਨੂੰ, ਪੰਜਾਬ ਦੀ ਸਾਧ ਸੰਗਤ ਨੂੰ ਤੇ ਪੰਜਾਬ ਦੇ ਲੋਕਾਂ ਨੂੰ। ਮੈਂ ਇੱਕ ਸੋਚਿਆ ਕਿ 6 ਲੱਖ ਸਾਧ ਸੰਗਤ ਦੀ ਚੋਣ ਕਰਕੇ 100 ਨੂੰ, 300 ਨੂੰ, ਇੱਕ ਜਾਣੇ ਦੇ ਉੱਤੇ 18 ਕਰੋੜ ਦਾ ਆਪਣਾ ਮਹੀਨੇ ਦਾ ਬਜਟ ਬਣਦਾ ਹੈ। ਤਾਂ ਆਪਾਂ ਜਾਣੀ ਕਿ ਇੱਕ ਚਾਰ ਪੰਜ ਸੈਂਟਰ ਬਣਾਈਏ ਆਪਣੇ ਡੇਰਿਆਂ ਦੇ ਵਿੱਚ ਨਸ਼ਾ ਛਡਾਉਣ ਵਾਲੇ, ਜਿੱਥੇ ਕਿ ਘੱਟੋ ਘੱਟ ਆਪਾਂ ਉਹਨਾਂ ਨੂੰ 6 ਤੋਂ 7 ਮਹੀਨੇ ਉਹਨਾਂ ਨੌਜਵਾਨਾਂ ਨੂੰ ਰੱਖੀਏ, ਉਹਨਾਂ ਤੇ ਖਰਚਾ ਕਰੀਏ, ਵਧੀਆ ਉਹਨਾਂ ਨੂੰ ਖੁਰਾਕ ਦਈਏ, ਵਧੀਆ ਰਹਿਣ ਨੂੰ ਸਹੂਲਤਾਂ ਦਈਏ। ਜਾਣੀ ਕਿ ਉਹਨਾਂ ਨੂੰ 6 ਤੋਂ 7 ਮਹੀਨੇ, ਜਿਵੇਂ ਇੱਕ ਮਰੀਜ਼ ਨੂੰ ਦਾਖਲ ਕਰਨਾ ਪੈਂਦਾ ਜਦੋਂ ਕੋਈ ਮਰੀਜ਼ ਜ਼ਿਆਦਾ ਬਿਮਾਰ ਹੋਵੇ ਹਸਪਤਾਲ ਦੇ ਵਿੱਚ, ਤਾਂ ਉਹਨੂੰ ਦਾਖਲ ਕਰਕੇ ਉੱਥੇ ਵਧੀਆ ਮਤਲਬ ਕਿ ਉਹਦੇ ਦਵਾਈਆਂ ਲਾਈਆਂ ਜਾਂਦੀਆਂ, ਉਹਦੀ ਬਿਮਾਰੀ ਦਾ ਮੋੜ ਪੈਂਦਾ ਹੈ। ਤਾਂ ਇਸ ਵਾਸਤੇ ਜਿਹੜੇ ਨੌਜਵਾਨ ਬਹੁਤ ਜ਼ਿਆਦਾ ਆਦੀ ਹੋ ਗਏ, ਉਹਨਾਂ ਨੂੰ ਮਤਲਬ ਵੀ ਆਪਾਂ ਇੱਕ ਐਸੀ ਵਿਉਂਤਬੰਦੀ ਦੇ ਨਾਲ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਤਾ ਵੀ ਆਪਾਂ ਪੈਸੇ ਦਾ ਪ੍ਰਬੰਧ ਕਰਨਾ ਹੁੰਦਾ ਹੈ, ਉਹਦੇ ਬਾਰੇ ਮੈਂ ਤੁਹਾਨੂੰ ਦੱਸਤਾ ਵੀ 6 ਲੱਖ ਸੰਗਤ ਦੀ ਚੋਣ ਕਰਕੇ ਤੇ ਇੱਕ ਜਾਣੇ ਨੂੰ 300 ਤੇ 18 ਕਰੋੜ ਦਾ ਆਪਣਾ ਬਜਟ ਬਣਦਾ ਹੈ। ਤਾਂ ਉਹਦੇ ਵਿੱਚੋਂ ਕੁਛ ਕਰੋੜ ਰੁਪਈਆ, ਜਿਹੜੇ 3-4 ਕਰੋੜ ਰੁਪਈਆ, 6-7 ਕਰੋੜ ਰੁਪਈਆ ਜਾਣੀ ਕਿ ਡੇਰੇ ਭੇਜਿਆ ਜਾਵੇ ਤੇ 10 ਕੁ ਕਰੋੜ ਰੁਪਈਆ ਆਪਾਂ ਪੰਜਾਬ ਦੇ ਉੱਤੇ, ਸਾਧ ਸੰਗਤ ਦੇ ਉੱਤੇ, ਜਾਂ ਜਿਹੜਿਆਂ ਨੂੰ ਆਪਾਂ ਨਸ਼ੇ ਛਡਾਉਣੇ, ਜਿਵੇਂ ਸਲਾਬਤਪੁਰਾ ਹੋ ਗਿਆ, ਮਲੋਟ ਹੋ ਗਿਆ, ਜਾਂ ਤਿੰਨ ਚਾਰ ਡੇਰਿਆਂ ਦੇ ਵਿੱਚ ਆਪਾਂ ਸੈਂਟਰ ਬਣਾਈਏ, ਉਹਨਾਂ ਦੇ ਵੱਡੇ ਹਾਲ ਬਣਾ ਲਈਏ, ਉੱਥੇ ਇੱਕ LCD ਲਾ ਦਈਏ, ਉਹਨਾਂ ਦੇ ਰਹਿਣ ਦਾ ਪ੍ਰਬੰਧ, ਉਹਨਾਂ ਦੀ ਖੁਰਾਕ ਦਾ ਪ੍ਰਬੰਧ, ਜਾਣੀ ਕਿ ਉਹਨਾਂ ਨੂੰ ਇੱਕ ਦਾਖਲ ਕਰਨਾ ਪੈਣਾ ਉੱਥੇ। ਆਪਾਂ ਚਾਰ ਪੰਜ ਬੰਦੇ ਉਹਨਾਂ ਦੀ ਸੇਵਾ ਤੇ ਛੱਡ ਦਈਏ, ਤਾਂ ਘੱਟੋ ਘੱਟ ਉਹਨਾਂ ਨੂੰ ਉੱਥੇ ਦਾਖਲ ਕਰਨਾ ਪੈਣਾ, ਜਿਵੇਂ ਮਰੀਜ਼ ਨੂੰ ਦਾਖਲ ਕਰਨਾ ਪੈਣਾ। ਤਾਂ ਇਸ ਵਾਸਤੇ ਇਹਦੇ ਵਿੱਚ ਨਾਲੇ ਆਪਣੀ ਸੋਭਾ, ਗੁਰੂ ਜੀ ਤਾਂ ਇਹੀ ਕਹਿੰਦੇ ਆ ਵੀ ਭਾਈ ਵੱਧ ਤੋਂ ਵੱਧ ਤੁਸੀਂ ਕੋਈ ਵਿਉਂਤਬੰਦੀ ਬਣਾਓ ਕਿ ਕਿਵੇਂ ਨਸ਼ਿਆਂ ਦੇ ਵਿੱਚੋਂ ਪੰਜਾਬ ਦੀ ਨੌਜਵਾਨੀ, ਦੇਸ਼ ਦੀ ਜਵਾਨੀ ਨੂੰ ਕੱਢਣਾ ਹੈ। ਫਿਰ ਮੈਂ ਅੱਜ ਸੋਚਿਆ, ਮੈਂ ਕਿਹਾ ਵੀ ਕਿਉਂ ਨਾ ਪੂਰੀ ਸਾਧ ਸੰਗਤ ਦੇ ਨਾਲ, ਪੂਰੇ 85 ਮੈਂਬਰਾਂ ਨਾਲ ਇੱਕ ਰਾਏ ਦਿੱਤੀ ਜਾਵੇ ਉਹਨਾਂ ਨੂੰ ਵੀ ਆਪਾਂ ਉਹਨਾਂ ਨੂੰ ਪੂਰੀ ਕਾਨੂੰਨ ਪ੍ਰਕਿਰਿਆ ਦੇ ਵਿੱਚ, ਯਾਨੀ ਕਿ ਪਿੰਡ ਦੀ ਪੰਚਾਇਤ ਤੋਂ, ਉਹਨਾਂ ਦੇ ਮਾਪਿਆਂ ਦੀ ਸਹਿਮਤੀ ਤੇ ਪੂਰੀ ਕਾਨੂੰਨ ਪ੍ਰਕਿਰਿਆ ਦੇ ਵਿੱਚ ਉਹਨਾਂ ਨੂੰ ਉੱਥੇ ਲੈ ਜਾਇਆ ਕਰੀਏ। ਤੇ 6 ਤੋਂ 7 ਮਹੀਨੇ ਜਦੋਂ ਡੇਰੇ ਦੇ ਵਿੱਚ ਰਹਿਣਗੇ, ਲੰਗਰ ਪਾਣੀ ਖਾਣਗੇ, ਚਾਹ ਪਾਣੀ ਪੀਣਗੇ, ਸੇਵਾ ਕਰਨਗੇ, ਉੱਥੋਂ ਦਾ ਮਾਹੌਲ ਵੇਖਣਗੇ, ਤਾਂ ਆਟੋਮੈਟਿਕ ਹੀ ਉਹਨਾਂ ਦੀ ਜਿਹੜੀ ਦਿਸ਼ਾ ਬਦਲੂਗੀ, ਉਹਨਾਂ ਦੇ ਵਿਚਾਰ ਬਦਲਣਗੇ। ਕਿਉਂਕਿ ਜਦੋਂ 6 ਤੋਂ 7 ਮਹੀਨੇ ਉਹਨਾਂ ਨੂੰ ਵਧੀਆ ਆਪਾਂ ਉੱਥੇ ਰੱਖਿਆ, ਵਧੀਆ ਖੁਰਾਕ ਦਿੱਤੀ, ਵਧੀਆ ਰਹਿਣੀ ਸਹਿਣੀ, ਵਧੀਆ ਉਹਨਾਂ ਦੀ ਸੇਵਾ, ਨਾਲੇ ਉਹਦੇ ਵਿੱਚ ਜਿਹੜੇ ਬੰਦੇ ਆਪਾਂ ਸਾਂਭਣ ਤੇ ਉਹਨਾਂ ਨੂੰ ਲਾਵਾਂਗੇ, ਨਾਲੇ ਉਹਨਾਂ ਨੂੰ ਰੁਜ਼ਗਾਰ ਮਿਲ ਜੂਗਾ। ਤਾਂ ਜਦੋਂ ਉਹਨਾਂ ਦੇ ਪਰਿਵਾਰ ਉਹਨਾਂ ਨੂੰ ਉੱਥੇ ਮਿਲਣ ਜਾਇਆ ਕਰਨਗੇ ਨੌਜਵਾਨਾਂ ਨੂੰ, ਤਾਂ ਜਦੋਂ ਉਹ ਡੇਰੇ ਦੇ ਵਿੱਚ ਲੰਗਰ ਪਾਣੀ ਖਾਣਗੇ, ਡੇਰੇ ਦਾ ਵਾਤਾਵਰਨ ਵੇਖਣਗੇ, ਤਾਂ ਉਹ ਵੀ ਡੇਰੇ ਨਾਲ ਜੁੜਨਗੇ। ਜਾਣੀ ਕਿ ਆਪਾਂ ਨੂੰ 10-15 ਲੱਖ ਰੁਪਈਆ ਮਹੀਨੇ ਦਾ ਉਹਨਾਂ ਨੌਜਵਾਨਾਂ ਤੇ ਖਰਚਾ ਕਰਿਆ ਕਰੀਏ। ਨਾਲੇ ਪੰਜਾਬ ਦੀ ਸਾਧ ਸੰਗਤ ਦੇ ਹੋਰ ਕੰਮ ਜਿੰਨੇ ਵੀ ਆ, 10 ਕਰੋੜ ਰੁਪਈਆ ਮਹੀਨੇ ਦਾ ਆਪਾਂ ਪੰਜਾਬ ਦੀ ਸਾਧ ਸੰਗਤ ਤੇ ਲਾਈਏ।
ਕਿਉਂਕਿ 18 ਕਰੋੜ ਦਾ ਬਜਟ ਆਪਣਾ ਬਣਦਾ ਹੈ, ਤਾਂ 8 ਕਰੋੜ ਡੇਰੇ ਭੇਜ ਦਿਆ ਕਰਕੇ ਤੇ 10 ਕਰੋੜ ਰੁਪਇਆ ਆਪਾਂ ਵੱਖੋ ਵੱਖ ਸਕੀਮਾਂ ਦੇ ਵਿੱਚ ਲਾਈਏ। ਤਾਂ ਇਸ ਵਾਸਤੇ ਮੇਰੀ ਅੱਜ ਇਹੀ ਰਾਏ ਆ ਵੀ ਜਿਹੜਾ ਨਸ਼ਿਆਂ ਦੇ ਨੌਜਵਾਨ ਡੁੱਬੇ ਆ, ਉਹਨਾਂ ਨੂੰ ਇੱਕ ਦਾਖਲ ਕਰਨਾ ਪੈਣਾ ਹੈ, ਕਿਉਂਕਿ ਆਪਾਂ ਉਹਨਾਂ ਦੀ ਪੂਰੀ ਤਰ੍ਹਾਂ ਉੱਥੇ ਕੇਅਰ ਕਰਾਂਗੇ, ਉਹਨਾਂ ਦੇ ਉੱਤੇ ਨੌਜਵਾਨ ਛੱਡ ਦਿਆਂਗੇ, ਉਹਨਾਂ ਨੂੰ ਨਹਾਉਣ ਧੋਣ ਦੇ ਪ੍ਰਬੰਧ, ਡੇਰੇ ਅੰਦਰ ਲੰਗਰ ਪਾਣੀ, ਸੇਵਾ ਸਿਮਰਨ ਕਰਕੇ ਲੰਗਰ ਪਾਣੀ ਪੱਕਿਆ ਖਾਣਗੇ, ਤਾਂ ਆਟੋਮੈਟਿਕ ਉਹਨਾਂ ਦੀ ਦਿਸ਼ਾ ਬਦਲੂਗੀ, ਉਹਨਾਂ ਦੇ ਵਿਚਾਰ ਬਦਲਣਗੇ। ਤੇ ਨਾਲੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸਾਕ ਸੰਬੰਧੀ ਮਿਲਣ ਜਾਣਗੇ, ਆਟੋਮੈਟਿਕ ਉਹਨਾਂ ਦੀ ਦਿਸ਼ਾ ਬਦਲੂਗੀ ਵੀ ਇਹੋ ਜਿਹੇ ਵਾਤਾਵਰਨ ਦੇ ਵਿੱਚ ਰੱਖਿਆ ਜਾਂਦਾ ਹੈ, ਜਾਣੀ ਕਿ ਪੂਰੀ ਉਹਨਾਂ ਨੂੰ ਆਜ਼ਾਦੀ ਹੋਵੇ ਉੱਥੇ। ਕਿਉਂਕਿ ਜਿਹੜੇ ਨਸ਼ਾ ਛਡਾਊ ਕੇਂਦਰ ਆ, ਉੱਥੇ ਬੱਚੇ ਨੂੰ ਤੰਗ ਵੀ ਕਰਦੇ ਆ, ਮਾਪਿਆਂ ਤੋਂ ਪੈਸੇ ਵੀ ਲੈਂਦੇ ਆ। ਆਪਾਂ ਸਗੋਂ ਖੁਦ ਉਹਨਾਂ ਤੇ ਖਰਚਾ ਕਰੀਏ, ਇਹ ਮੇਰੀ ਅੱਜ ਰਾਏ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਧ ਸੰਗਤ ਨੇ ਅੱਗੇ ਦੀ ਅੱਗੇ ਭੇਜਣਾ, 85 ਮੈਂਬਰਾਂ ਨੇ, ਜਾਣੀ ਕਿ ਸਾਰਿਆਂ ਨੇ ਆਪਾਂ ਰਾਏ ਕਰੀਏ ਵੀ ਉਹਨਾਂ ਨੌਜਵਾਨਾਂ ਦੇ ਲਈ ਆਪਾਂ ਨੂੰ ਕਿਹੋ ਜਿਹੇ ਪ੍ਰਬੰਧ ਕਰਨੇ ਚਾਹੀਦੇ ਆ। ਤੇ ਪ੍ਰਬੰਧ ਤੁਹਾਨੂੰ ਮੈਂ ਦੱਸਤਾ ਵੀ ਪ੍ਰਬੰਧ ਆਪਾਂ ਇਹ ਤਰੀਕੇ ਦੇ ਨਾਲ ਉਹਨਾਂ ਲਈ ਕਰ ਸਕਦੇ ਹਾਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।